ਕਿ ਪੈਸਾ ਪ੍ਰਧਾਨ ਹੋ ਗਿਆ। ਇੱਕ ਮਾਂ ਨੇ ਹੀ ਆਪਣੀ ਛੋਟੀ ਬੱਚੀ ਬੇਟੀ ਦਾ ਸ਼ੋਸ਼ਣ ਕਰਵਾ ਕੇ ਉੱਥੋਂ ਪੈਸੇ ਕਮਾਉਂਦੀ ਰਹੀ ਹੈ ਜਾਂ ਕੋਈ ਫੇਵਰ ਜਿਹੜੇ ਉਹਨੂੰ ਚਾਹੀਦੇ ਸੀ ਉਹ ਉੱਥੋਂ ਲੈਂਦੀ ਰਹੀ ਹੈ। ਦੇਖੋ, ਇੱਕ ਔਰਤ ਨੂੰ ਅਸੀਂ ਕਹਿੰਦੇ ਕਿੰਨੀ ਕਮਜ਼ੋਰ ਹੋ ਜਾਂਦੀ ਹੈ। ਅਦਰਵਾਈਜ਼ ਅਸੀਂ ਕਹਿੰਦੇ ਹਾਂ ਕਿ ਹੱਕ ਔਰਤਾਂ ਦੇ ਇੱਕੋ ਜਿਹੇ ਨੇ। ਇੱਕ ਔਰਤ ਜਿਹੜੀ ਕਿ ਬਾਜ਼ਾਰ ਦੇ ਅੰਦਰ 4-5 ਹੱਥਾਂ 'ਚ ਵਿਕ ਗਈ, ਕਿਸੇ ਨੂੰ ਕੰਨੋਂ ਕੰਨ ਖਬਰ ਨਹੀਂ ਹੈ। ਪਰ ਇੱਥੇ ਤੇ ਜਿਹੜੀ ਔਰਤ ਹੈ ਉਹ ਆਪਣੇ ਘਰੇ ਹੀ ਸੇਫ ਨਹੀਂ ਹੈ। ਤੇ ਇਹ ਜਦੋਂ ਕਹਿੰਦੇ ਨਾ ਕਿ ਜਦੋਂ ਬਾੜ ਹੀ ਬਾਗ ਨੂੰ ਖਾਣ ਲੱਗ ਜਾਏ ਤਾਂ ਉਹਦੀ ਰਾਖੀ ਕੌਣ ਕਰੇਗਾ? ਅਸੀਂ ਪੂਰੇ ਸਮਾਜ ਨੇ ਉਸ ਕੁੜੀ ਨੂੰ ਫੇਲ ਕੀਤਾ ਹੈ। ਇਹਦੇ 'ਚ ਅਸੀਂ ਆਪ ਵੀ ਆਉਂਦੇ ਹਾਂ ਕਿ ਅਸੀਂ ਅਗਰ ਇੱਕ ਔਰਤ ਦੇ ਰੱਖਿਆ ਹੀ ਨਹੀਂ ਕਰ ਸਕੇ ਤੇ ਉਹਦਾ ਫਿਰ ਕੀ ਕਸੂਰ? ਪੁਰਸ਼ ਜਿਹੜਾ ਹੈਗਾ ਇਹ ਸ਼ੁਰੂ ਤੋਂ ਹੀ ਤਸ਼ੱਦਦ ਕਰਦਾ ਆ ਰਿਹਾ ਹੈ। ਆਪਾਂ ਨਿਰਭੈ ਭੁੱਲ ਗਏ, ਠੀਕ ਹੈ, ਆਪਾਂ ਰਾਜਸਥਾਨ 'ਚ ਕੁੜੀਆਂ ਵੇਚੀਆਂ ਮੁੰਡਿਆਂ ਨੇ, ਉਹ ਭੁੱਲ ਗਏ, ਜਾਂ ਆਪਾਂ ਹੋਰ ਕੋਈ ਰੇਪ ਕੇਸ ਭੁੱਲ ਗਏ, 6-6 ਮਹੀਨੇ ਦੇ 3-3 ਬੱਚੇ ਮਹੀਨੇ ਦੇ ਬੱਚਿਆਂ ਦੇ ਰੇਪ ਹੋਏ, ਉਹ ਭੁੱਲ ਗਏ ਅਸੀਂ, ਠੀਕ। ਜਿੱਥੇ ਕੁੜੀਆਂ ਦਾ ਕਸੂਰ ਹੈ ਉੱਥੇ ਜ਼ਰੂਰ ਬਰਾਬਰ ਦੀ ਬਣਦੀ ਸਜ਼ਾ ਦੇਣੀ ਚਾਹੀਦੀ। ਇਹ ਜਿਹੜੀਆਂ ਚੀਜ਼ਾਂ ਨੇ ਇਹ ਉਹੀ ਮਾਂ-ਬਾਪ ਨੇ ਜਿਨ੍ਹਾਂ ਨੇ ਉਂਗਲੀ ਫੜ ਕੇ ਤੁਹਾਨੂੰ ਸਿਖਾਇਆ, ਤੁਹਾਨੂੰ ਇਸ ਜ਼ਿੰਦਗੀ ਦੇ ਵਿੱਚ ਤਹਿਜ਼ੀਬ ਸਿਖਾਈ ਹੈ, ਸਿੱਖਿਆ ਦਿੱਤੀ ਹੈ, ਇਸ ਲਾਇਕ ਬਣਾਇਆ। ਅੱਜ ਤੁਸੀਂ ਉਸ ਮਾਂ-ਬਾਪ ਨੂੰ ਕਹਿ ਰਹੇ ਮੈਂ ਤੈਨੂੰ ਰੋਟੀ ਤਾਂ ਦਊਂ ਜੇ ਪੈਲੀਆਂ ਮੇਰੇ ਨਾਂ ਲਾਏਂਗੀ ਜਾਂ ਘਰ ਮੇਰੇ ਨਾਂ ਲਾਏਂਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਪੰਜਾਬ ਦੇ ਵਿੱਚ ਅਜਿਹੇ ਕਈ ਮੁੱਦੇ ਨੇ, ਜਿਹੜੇ ਕਈ ਕੇਸ ਨੇ ਅਜਿਹੇ ਉੱਠੇ ਨੇ ਜਿਸ ਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਵੱਲੋਂ ਹੀ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਮਾੜੀ ਕੀਤੀ ਗਈ ਆ। ਬੀਤੇ ਦਿਨਾਂ ਦਾ ਇੱਕ ਕੇਸ ਸਾਹਮਣੇ ਆਇਆ ਸੀ ਜਿਸ ਦੇ ਵਿੱਚ ਇੱਕ ਭਰਾ ਦੇ ਵੱਲੋਂ ਹੀ ਆਪਣੀ ਭੈਣ ਨੂੰ ਜਿਹੜਾ ਉਹ ਵੇਚ ਦਿੱਤਾ ਜਾਂਦਾ ਤੇ ਫਿਰ ਉਸ ਲੜਕੀ ਦੇ ਨਾਲ ਕਈ ਤਰ੍ਹਾਂ ਦੇ ਜਿਹੜੇ ਸਰੀਰਕ ਸ਼ੋਸ਼ਣ ਨੇ ਉਹ ਵੀ ਹੁੰਦੇ ਨੇ ਤੇ ਮਾਨਸਿਕ ਸ਼ੋਸ਼ਣ ਹੈ ਜਿਹੜਾ ਉਹ ਵੀ ਹੁੰਦਾ। ਉਸ ਤੋਂ ਪਹਿਲਾਂ ਵੀ ਜਿਹੜੇ ਕਈ ਕੇਸ ਸਾਹਮਣੇ ਆਏ ਸੀ। ਤਾਂ ਅੱਜ ਸਾਡੇ ਨਾਲ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਮੈਡਮ ਰਾਜ ਲਾਲੀ ਗਿੱਲ ਜੀ ਮੌਜੂਦ ਨੇ। ਮੈਮ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਮੈਮ, ਇਦਾਂ ਦੇ ਹੁਣ ਕਾਫੀ ਜਿਹੜੇ ਕੇਸ ਨੇ ਉਹ ਸਾਹਮਣੇ ਆਉਣ ਲੱਗੇ ਨੇ ਕਿ ਰਿਸ਼ਤਿਆਂ ਦੇ ਵਿੱਚ ਅਜਿਹੀ ਕੀ ਕੁੜੱਤਣ ਪੈਦਾ ਹੋਊਗੀ ਕਿ ਆਪਣੇ ਹੀ ਸਕੇ ਸੰਬੰਧੀਆਂ ਦੇ ਨਾਲ ਜਿਹੜੀਆਂ ਅਜਿਹੀਆਂ ਘਟਨਾਵਾਂ ਸਾਹਮਣੇ ਆਉਣ ਲੱਗੀਆਂ ਨੇ।
ਦੇਖੋ, ਇੱਦਾਂ ਹੈ ਕਿ ਕਿੱਡੀ ਸ਼ਰਮਨਾਕ ਗੱਲ ਹੈ। ਆਪਾਂ ਜਦੋਂ ਕੋਈ ਕਿਤੇ ਹੋਰ ਕੋਈ ਇੰਸੀਡੈਂਟ ਹੋ ਜਾਂਦਾ, ਆਪਾਂ ਬਲੇਮ ਕਰਦੇ ਹਾਂ ਕਿ ਸ਼ਾਇਦ ਜੀ ਗੁਆਂਢੀਆਂ ਨੇ ਇਹ ਕਹਿ ਦਿੱਤਾ, ਪੁਲਿਸ ਨੇ ਇਹ ਕਰ ਦਿੱਤਾ ਜਾਂ ਕੋਈ ਹੋਰ ਬੰਦੇ ਨੇ ਕਰਤਾ। ਪਰ ਇੱਥੇ ਤੇ ਜਿਹੜੀ ਔਰਤ ਹੈ ਉਹ ਆਪਣੇ ਘਰੇ ਹੀ ਸੇਫ ਨਹੀਂ ਹੈ, ਠੀਕ ਹੈ। ਤੇ ਇਹ ਜਦੋਂ ਕਹਿੰਦੇ ਨਾ ਕਿ ਜਦੋਂ ਬਾੜ ਹੀ ਬਾਗ ਨੂੰ ਖਾਣ ਲੱਗ ਜਾਏ ਤਾਂ ਉਹਦੀ ਰਾਖੀ ਕੌਣ ਕਰੇਗਾ? ਤੇ ਇਹਦੇ ਵਿੱਚ ਵੀ ਮੈਂ ਦੇਖਿਆ ਜਿਹੜਾ ਲੇਟੈਸਟ ਕੇਸ ਹੋਇਆ ਆ ਕਿ ਇੱਕ ਲੜਕੀ ਜਿਹੜੀ ਕਿ ਬੇਸਹਾਰਾ, ਹਸਬੈਂਡ ਨੇ ਕੱਢ ਦਿੱਤਾ ਉਹਨੂੰ ਘਰੋਂ, ਉਹਦੇ ਕੋਲ ਛੋਟਾ ਜਿਹਾ ਇੱਕ ਕੁੜੀ ਹੈਗੀ ਆ, ਬੱਚੀ ਹੈ, ਉਹ ਕਿੱਥੇ ਜਾਏਗੀ? ਇੱਕੋ ਸਹਾਰਾ ਹੁੰਦਾ ਕਿ ਚਲੋ ਮੈਂ ਆਪਣੇ ਮਾਪਿਆਂ ਦੇ ਘਰ ਵਾਪਸ ਜਾਵਾਂ। ਮਾਪਿਆਂ ਦੇ ਘਰ ਵਾਪਸ ਆਈ ਹੈ, ਮਾਪਿਆਂ ਦੀ ਡੈਥ ਹੋ ਗਈ ਹੈ, ਘਰੇ ਭਰਾ ਨੇ, ਚਾਚੇ ਦੇ ਮੁੰਡੇ ਵੀ ਹੈਗੇ ਨੇ।
ਉਹਨਾਂ ਨੇ ਲਾਲਚ ਵਿੱਚ ਆ ਕੇ ਉਸ ਕੁੜੀ ਨੂੰ ਵੇਚ ਦਿੱਤਾ। ਇੱਕ ਔਰਤ ਕੋਲ ਵੇਚਿਆ, ਪਰਮਜੀਤ ਕੌਰ। ਪਰਮਜੀਤ ਨੇ ਕੀ ਕੀਤਾ ਅੱਗੇ? ਇੱਕ ਔਰਤ ਦੀ, ਕਹਿੰਦੇ ਕਿ ਔਰਤ ਦੀ ਦੁਸ਼ਮਣ ਬਣ ਜਾਂਦੀ ਹੈ, ਬਜਾਏ ਇਸ ਦਾ ਉਹਨੂੰ ਸਹਾਰਾ ਦੇਣ ਤੇ ਉਸ ਕੁੜੀ ਕੋਲੋਂ ਘਰ ਦੇ ਕੰਮ ਕਰਾਉਂਦੀ ਰਹੀ ਹੈ ਤੇ ਜਿਸਮਾਨੀ ਸ਼ੋਸ਼ਣ ਕਰਕੇ ਉਹਦਾ ਪੈਸੇ ਕਮਾਉਂਦੀ ਰਹੀ ਹੈ। ਪਰਮਜੀਤ ਨੇ ਫਿਰ ਅੱਗੇ ਹੀ ਇੱਕ ਬੰਦੇ ਨੂੰ ਵੇਚਿਆ, ਕਪਤਾਨ ਸਿੰਘ ਕੋਈ। ਇਹ ਜਿਹੜਾ ਦੇਖੋ, ਇੱਕ ਔਰਤ ਨੂੰ ਅਸੀਂ ਕਹਿੰਦੇ ਕਿੰਨੀ ਕਮਜ਼ੋਰ ਹੋ ਜਾਂਦੀ ਹੈ। ਅਦਰਵਾਈਜ਼ ਅਸੀਂ ਕਹਿੰਦੇ ਹਾਂ ਕਿ ਹੱਕ ਔਰਤਾਂ ਦੇ ਇੱਕੋ ਜਿਹੇ ਨੇ। ਸਰਕਾਰਾਂ ਕਹਿੰਦੀਆਂ ਨੇ ਕਿ ਅਸੀਂ ਔਰਤਾਂ ਦੀ ਸੇਫਟੀ ਸਿਕਿਉਰਿਟੀ ਲਈ ਬਹੁਤ ਕੁਝ ਕੀਤਾ ਆ। ਇੱਕ ਔਰਤ ਜਿਹੜੀ ਕਿ ਬਾਜ਼ਾਰ ਦੇ ਅੰਦਰ 4-5 ਹੱਥਾਂ 'ਚ ਵਿਕ ਗਈ, ਕਿਸੇ ਨੂੰ ਕੰਨੋਂ ਕੰਨ ਖਬਰ ਨਹੀਂ ਹੈ। ਸਭ ਤੋਂ ਜ਼ਿਆਦਾ ਦੁੱਖ ਇਹ ਲੱਗਦਾ ਕਿ ਜਦੋਂ ਇਹੋ ਜਿਹਾ ਕੋਈ ਵੀ ਇਨਸੀਡੈਂਟ ਹੁੰਦਾ ਆ, ਉਦੋਂ ਸਭ ਤੋਂ ਪਹਿਲਾਂ ਜਿਹੜਾ ਪੁਲਿਸ ਪ੍ਰਸ਼ਾਸਨ ਆਉਂਦੀ ਆ, ਪਤਾ ਲੱਗ ਜਾਂਦਾ ਕਿ ਇੱਥੇ ਕੋਈ ਇਹੋ ਜਿਹੀ ਘਟਨਾ ਹੋਈ ਹੈ, ਇੱਕ ਔਰਤ ਨੂੰ ਵੇਚਿਆ ਗਿਆ। ਉਦੋਂ ਬਾਅਦ ਜਦੋਂ ਇੰਨੀ ਵਾਰੀ ਵਿਕੀ ਹੈ, ਇੰਨੀ ਵਾਰੀ ਉਸ ਕੁੜੀ ਦੇ ਉੱਤੇ ਤਸ਼ੱਦਦ ਹੋਏ ਨੇ, ਕਿਸੇ ਨੂੰ ਕੋਈ ਖਬਰ ਨਹੀਂ। ਪਿੰਡਾਂ ਦੇ ਵਿੱਚ ਪਹਿਲਾਂ ਹੁੰਦਾ ਸੀ ਕਿ ਅਗਰ ਕਿਸੇ ਦੇ ਘਰ ਦੇ ਅੰਦਰ ਕੋਈ ਦੁੱਖ ਤਕਲੀਫ ਹੈ, ਸਾਰਾ ਪਿੰਡ ਇਕੱਠਾ ਹੋ ਜਾਂਦਾ ਸੀਗਾ। ਇੱਥੇ ਪਿੰਡ ਦੇ ਅੰਦਰ ਕੀ ਹੋਇਆ ਕਿ ਨਾ ਪੰਚਾਇਤ ਨੂੰ ਪਤਾ ਲੱਗਿਆ ਕਿ ਇੱਕ ਕੁੜੀ ਦੇ ਉੱਤੇ ਇੰਨਾ ਜ਼ਿਆਦਾ ਤਕਲੀਫ ਹੈ, ਨਾ ਉੱਥੋਂ ਦੇ ਕਿਸੇ ਜਿਹੜੇ ਵੀ ਚਾਹੇ MC ਲਾ ਲਓ, ਕੋਈ ਵੀ ਹੋਇਆ, ਕਿਸੇ ਨੂੰ ਕੁਝ ਪਤਾ ਹੀ ਨਹੀਂ ਹੈ। ਇਹਦਾ ਮਤਲਬ ਤਾਂ ਇਹੀ ਹੈ ਕਿ ਅਸੀਂ ਸਭ ਨੇ ਅੱਖਾਂ ਮੀਚ ਕੇ, ਅਸੀਂ ਪੂਰੇ ਸਮਾਜ ਨੇ ਉਸ ਕੁੜੀ ਨੂੰ ਫੇਲ ਕੀਤਾ ਹੈ। ਇਹਦੇ 'ਚ ਅਸੀਂ ਆਪ ਵੀ ਆਉਂਦੇ ਹਾਂ ਕਿ ਅਸੀਂ ਅਗਰ ਇੱਕ ਔਰਤ ਦੇ ਰੱਖਿਆ ਹੀ ਨਹੀਂ ਕਰ ਸਕੇ ਤੇ ਉਹਦਾ ਫਿਰ ਕੀ ਕਸੂਰ, ਮਤਲਬ ਕਹੀਏ ਵਿਚਾਰੀ ਬੇਟੀ ਦਾ, ਜਿਹੜੀ ਕਿ ਇੰਨੀ ਤਕਲੀਫ ਦੇ ਵਿੱਚ ਸਹੀ ਹੈ। ਮੈਂ ਉਸ ਕੁੜੀ ਦੇ ਨਾਲ ਗੱਲ ਕੀਤੀ ਹੈ। ਅਸੀਂ ਉਸ ਸੰਸਥਾ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਐਟਲੀਸਟ ਉਸ ਸੰਸਥਾ ਨੇ ਉੱਠ ਕੇ ਉਸ ਕੁੜੀ ਨੂੰ ਉਸ ਨਰਕ ਦੇ ਵਿੱਚੋਂ ਕੱਢਿਆ। ਤੇ ਮੈਂ ਸੰਸਥਾ ਵਾਲਿਆਂ ਨਾਲ ਵੀ ਗੱਲ ਕੀਤੀ ਹੈ ਤੇ ਮੇਰਾ ਖਿਆਲ ਨੈਕਸਟ ਵੀਕ ਦੇ ਟਾਈਮ ਤੇ ਮੈਂ ਜ਼ਰੂਰ ਫਿਰੋਜ਼ਪੁਰ ਵੀ ਜਾਊਂਗੀ ਔਰ ਮੈਂ ਜਾ ਕੇ ਖੁਦ ਲੜਕੀ ਨੂੰ ਵੀ ਮਿਲੂੰਗੀ। ਮੇਰਾ ਖਿਆਲ ਹੈ ਸਾਨੂੰ ਪੂਰੇ ਸਮਾਜ ਨੂੰ, ਪੂਰੇ ਪ੍ਰਸ਼ਾਸਨ ਨੂੰ ਉਸ ਕੁੜੀ ਤੋਂ ਮਾਫੀ ਮੰਗਣੀ ਚਾਹੀਦੀ ਹੈ ਕਿ ਅਸੀਂ ਮਿਲ ਕੇ ਸਭ ਨੇ ਉਹਨੂੰ ਫੇਲ ਕੀਤਾ ਹੈ।
ਮੈਡਮ, ਅਜਿਹੇ ਕਈ ਕੇਸ ਸਾਹਮਣੇ ਆਉਂਦੇ ਆ। ਪਹਿਲਾਂ ਵੀ ਇੱਕ ਕੇਸ ਸਾਹਮਣੇ ਆਇਆ ਸੀ, ਇੱਕ ਛੋਟੀ ਬੱਚੀ ਆ, ਉਹਦੇ ਨਾਲ ਉਸਦੀ ਮਾਂ ਨੇ ਹੀ ਜਿਹੜਾ ਰੇਪ ਕਰਵਾਇਆ ਸੀ। ਇਦਾਂ ਦੇ ਮਾਮਲੇ ਬੜੇ ਸਾਹਮਣੇ ਆਉਂਦੇ।
ਬਿਲਕੁਲ, ਦੇਖੋ ਤੁਸੀਂ ਇਹ ਦੇਖੋ ਕਿ ਸਾਡੇ ਸਮਾਜ ਦਾ ਸਤਰ ਕਿੰਨਾ ਗਿਰ ਗਿਆ ਕਿ ਪੈਸਾ ਪ੍ਰਧਾਨ ਹੋ ਗਿਆ। ਇੱਕ ਮਾਂ ਨੇ ਹੀ ਆਪਣੀ ਛੋਟੀ ਬੱਚੀ ਬੇਟੀ ਦਾ ਸ਼ੋਸ਼ਣ ਕਰਵਾ ਕੇ ਉੱਥੋਂ ਪੈਸੇ ਕਮਾਉਂਦੀ ਰਹੀ ਹੈ ਜਾਂ ਕੋਈ ਫੇਵਰ ਜਿਹੜੇ ਉਹਨੂੰ ਚਾਹੀਦੇ ਸੀ ਉਹ ਉੱਥੋਂ ਲੈਂਦੀ ਰਹੀ ਹੈ। ਇਸ ਤੋਂ ਜ਼ਿਆਦਾ ਸ਼ਰਮਨਾਕ ਕੀ ਹੋ ਸਕਦਾ? ਕਹਿੰਦੇ ਕਿ ਬਾਕੀ ਸਾਰੇ ਬੰਦੇ ਫੇਲ ਕਰ ਸਕਦੇ ਆ ਤੁਹਾਨੂੰ, ਨਾ ਮਾਂ-ਬਾਪ ਕਰਨ ਨਾ ਭੈਣ ਭਰਾ ਕਰਨ, ਪਰ ਇੱਥੇ ਦੋਵੇਂ ਕੇਸਿਸ ਤੁਸੀਂ ਦੇਖੋ ਕਿ ਉਹਨਾਂ ਦੇ ਆਪਣੇ ਹੀ ਬੰਦਿਆਂ ਨੇ ਉਹਨੂੰ ਫੇਲ ਕੀਤਾ ਹੈ। ਔਰ ਮੈਂ ਕਹਿੰਦੀ ਹਾਂ ਦੇਖੋ, FIR ਹੋਈ ਆ, ਦੋ ਬੰਦਿਆਂ 'ਚ FIR ਹੋ ਰਹੀ ਹੈ, FIR ਹੋਈ ਹੈ ਇਹਦੇ ਵਿੱਚ, ਲੇਕਿਨ ਇਹ ਜਿਹੜੇ FIR ਸ਼ੁਰੂਆਤ ਤੋਂ ਹੋਣੀ ਚਾਹੀਦੀ ਹੈ।
ਹਸਬੈਂਡ ਨੇ ਘਰੋਂ ਕੱਢਿਆ, ਉਹ ਤੇ ਕਰੋ। ਜਦੋਂ ਫਿਰ ਭਰਾ ਨੇ ਵੇਚਿਆ, ਉਸ ਭਰਾ ਤੇ ਵੀ ਕਰੋ, ਤੇ ਬਾਕੀ ਜਿਹੜੇ ਆਉਂਦੇ ਨੇ ਉਹਨਾਂ 'ਚ ਤਾਂ ਕਰਨੀ ਕਰਨੀ ਹੈਗੀ ਆ। ਤੇ ਔਰ ਜਿਹੜੀ ਇਹ ਮਾਂ ਨੇ ਆਪਣੀ ਬੇਟੀ ਦਾ ਕਰਾਇਆ, ਇਹਦੇ ਉੱਤੇ FIR ਕਰਕੇ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ। ਇੱਕ ਲੈਸਨ ਤਾਂ ਮਿਲੇ ਸਭ ਨੂੰ ਕਿ ਇਹੋ ਜਿਹਾ ਕੰਮ ਕਰਨ ਤੋਂ ਵੀ ਰੂਹ ਕੰਬਣੀ ਚਾਹੀਦੀ ਹੈ ਉਹਨਾਂ ਦੀ ਇਹੋ ਜਿਹੀ ਚੀਜ਼ ਤੋਂ।
ਮੈਮ, ਜਿੱਦਾਂ ਇਦਾਂ ਦੇ ਮਸਲੇ ਸਾਹਮਣੇ ਆਉਂਦੇ ਆ, ਪਰ ਹੁਣ ਕਈ ਦਿਨਾਂ ਤੋਂ ਜਿਹੜੇ ਪਿੱਛੇ ਕੁਝ ਜਿਹੜੀਆਂ ਪਤਨੀਆਂ ਸੀ ਉਹਨਾਂ ਦੇ ਆਪਣੇ ਹਸਬੈਂਡ ਮਰਵਾਏ ਨੇ, ਜਿੱਦਾਂ ਇੱਕ ਬਹੁਤ ਹਾਈ ਪ੍ਰੋਫਾਈਲ ਕੇਸ ਆ ਰਾਜਾ ਰਘੂਵੰਸ਼ੀ ਦਾ, ਹਨਾ, ਇਦਾਂ ਦੇ ਸਾਹਮਣੇ ਆਉਂਦੇ ਆ।
ਬਿਲਕੁਲ ਬਿਲਕੁਲ।
ਜਿੱਦਾਂ ਤੁਸੀਂ ਚੇਅਰਪਰਸਨ ਹੋ, ਮਹਿਲਾ ਰਾਜ ਕਮਿਸ਼ਨ ਬਣਿਆ ਹੋਇਆ, ਤਾਂ ਇਦਾਂ ਕੋਈ ਜਿਹੜਾ ਪੁਰਸ਼ਾਂ ਦੇ ਲਈ ਵੀ ਕੋਈ ਕਮਿਸ਼ਨ ਬਣਨਾ ਚਾਹੀਦਾ?
ਦੇਖੋ, ਮੈਂ ਆਪਣੇ ਕਮਿਸ਼ਨ ਦੇ ਵਿੱਚ ਵੂਮਨ ਦੀ ਸੇਫਟੀ, ਸਿਕਿਉਰਿਟੀ ਤੇ ਇੰਪਾਵਰਮੈਂਟ ਲਈ ਹਾਂ, ਠੀਕ ਹੈ, ਲੇਕਿਨ ਮੈਂ ਕਦੇ ਕੋਈ ਪੱਖਪਾਤ ਨਹੀਂ ਕਰਦੀ ਕਿ ਜੇ ਮੇਰੇ ਸਾਹਮਣੇ ਕੇਸ ਹੈ ਕਿ ਪਤਾ ਹੈ ਕਿ ਇਹ ਕੁੜੀ ਦਾ ਕਸੂਰ ਜ਼ਿਆਦਾ ਹੈ ਤੇ ਮੁੰਡੇ ਦਾ ਨਹੀਂ ਹੈ, ਮੈਂ ਕਦੇ ਉਸ ਕੁੜੀ ਦਾ ਸਾਥ ਨਹੀਂ ਦਿੰਦੀ, ਰਾਈਟ? ਉੱਥੇ ਸਾਥ ਦਿਓ ਜਿੱਥੇ ਕੋਈ ਵੀ ਠੀਕ ਹੈ, ਔਰ ਦੋਵਾਂ ਪਾਰਟੀਆਂ ਦੀ ਸੁਣੋ। ਜਿੱਥੇ ਪਤਾ ਲੱਗਦਾ ਕਿ ਕਸੂਰ ਜਿਸ ਦਾ ਹੈ, ਉਸੇ ਤੇ ਕਾਰਵਾਈ ਕਰੋ, ਚਾਹੇ ਕੁੜੀ ਹੈ ਤੇ ਚਾਹੇ ਉਹ ਮੁੰਡਾ ਹੈ ਇਹਦੇ ਵਿੱਚ, ਠੀਕ ਹੈ। ਜਿੱਥੇ ਤੱਕ ਹੈ ਵੀ ਕੁੜੀਆਂ ਅੱਜ ਕੱਲ੍ਹ ਡੈਫੀਨੇਟਲੀ ਥੋੜ੍ਹੀ ਵਧੀਕੀਆਂ ਤਾਂ ਹੋ ਰਹੀਆਂ ਨੇ ਕਿ ਜਿਹਦਾ ਹਸਬੈਂਡ ਨੂੰ ਮਰਵਾ ਦਿੱਤਾ ਜਾਂ ਕਿਸੇ ਹੋਰ ਨੇ ਕੋਈ ਐਸਾ ਕਦਮ ਚੁੱਕ ਲਿਆ ਜਿਹੜਾ ਕਿ ਸਮਾਜ ਨੂੰ ਮਨਜ਼ੂਰ ਨਹੀਂ ਹੈ ਉਸ ਚੀਜ਼ ਦਾ, ਪੱਕਾ ਉਹ 'ਤੇ ਸਜ਼ਾ ਹੋਣੀ ਚਾਹੀਦੀ ਹੈ, ਔਰ ਜੋ ਬਣਦੀ ਸਜ਼ਾ ਚਾਹੇ ਕੁੜੀ ਹੈ ਉਹਨੂੰ ਮਿਲਣੀ ਚਾਹੀਦੀ ਹੈ।
ਮੈਮ, ਅਕਸਰ ਥਾਣਿਆਂ ਦੇ ਵਿੱਚ ਵੀ ਜਿਹੜੀ ਪਹਿਲਾਂ ਮਹਿਲਾ ਦੀ ਸੁਣੀ ਜਾਂਦੀ ਆ, ਲੇਡੀਜ਼ ਫਸਟ ਦਾ ਜਿਹੜਾ ਉੱਥੇ ਵੀ ਉਹ ਵਰਤਿਆ ਜਾਂਦਾ, ਪਰ ਕਈ ਵਾਰ ਜਿਹੜੇ ਇੱਕ ਦੋ ਕੇਸ ਇੱਦਾਂ ਦੇ ਸਾਹਮਣੇ ਆਏ ਕਿ ਉਹ ਘਰੇ ਡਰਾ ਕੇ ਰੱਖਦੀਆਂ ਨੇ ਕਿ ਮੈਂ ਪੁਲਿਸ ਕੰਪਲੇਂਟ ਕਰ ਦੂੰਗੀ, ਉੱਥੇ ਸਾਡੀ ਸੁਣੀ ਜਾਣੀ ਆ, ਇੱਦਾਂ ਦੇ ਬੜੇ ਕੇਸ ਸਾਹਮਣੇ ਆ ਰਹੇ ਨੇ।
ਨਹੀਂ, ਦੇਖੋ, ਇਹ ਨਾ ਸਾਰਾ ਸਿਰਫ ਹਾਈਲਾਈਟ ਹੋ ਰਿਹਾ ਕਿ ਵੀ ਇੱਦਾਂ ਹੋ ਰਿਹਾ। ਜੇ ਆਪਾਂ ਦੇਖਿਆ ਜਾਵੇ ਕਿ ਪੁਰਸ਼ ਜਿਹੜਾ ਹੈਗਾ ਇਹ ਸ਼ੁਰੂ ਤੋਂ ਹੀ ਤਸ਼ੱਦਦ ਕਰਦਾ ਆ ਰਿਹਾ ਹੈ। ਆਪਾਂ ਨਿਰਭੈ ਭੁੱਲ ਗਏ, ਠੀਕ ਹੈ, ਆਪਾਂ ਰਾਜਸਥਾਨ 'ਚ ਕੁੜੀਆਂ ਵੇਚੀਆਂ ਮੁੰਡਿਆਂ ਨੇ, ਉਹ ਭੁੱਲ ਗਏ, ਜਾਂ ਆਪਾਂ ਹੋਰ ਕੋਈ ਰੇਪ ਕੇਸ ਭੁੱਲ ਗਏ, 6-6 ਮਹੀਨੇ ਦੇ, 3-3 ਬੱਚੇ ਮਹੀਨੇ ਦੇ ਬੱਚਿਆਂ ਦੇ ਰੇਪ ਹੋਏ, ਉਹ ਭੁੱਲ ਗਏ ਅਸੀਂ, ਠੀਕ ਹੈ। ਜਿਹੜੀ ਗਲਤੀ ਹੈ ਦੋਵਾਂ ਪਾਸੇ ਹੋ ਰਹੀ ਹੈ, ਪਰ ਅਗਰ ਅਸੀਂ ਇਹ ਕਰੀਏ ਕਿ ਕੁੜੀਆਂ ਜ਼ਿਆਦਾ ਕਰ ਰਹੀਆਂ ਨੇ, that is not correct, that's not correct. ਲੇਕਿਨ ਮੈਂ ਬਾਰ-ਬਾਰ ਇਹ ਗੱਲ ਕਹਿੰਦੀ ਹਾਂ, ਜਿੱਥੇ ਕੁੜੀਆਂ ਦਾ ਕਸੂਰ ਹੈ ਉੱਥੇ ਜ਼ਰੂਰ ਬਰਾਬਰ ਦੀ ਬਣਦੀ ਸਜ਼ਾ ਦੇਣੀ ਚਾਹੀਦੀ ਹੈ।
ਮੈਮ, ਜਿੱਦਾਂ ਮਹਿਲਾਵਾਂ ਦੇ ਨਾਲ ਇੱਦਾਂ ਦੇ ਜਿਹੜੇ ਕੇਸ ਹੁੰਦੇ ਨੇ, ਹੈ ਨਾ, ਉਹਨਾਂ ਦੇ ਲਈ ਕੋਈ ਕਾਨੂੰਨ ਬਣਨਾ ਚਾਹੀਦਾ ਕਿ ਜਿਹੜਾ ਜਲਦ ਤੋਂ ਜਲਦ ਉਹਨਾਂ ਦਾ ਨਿਪਟਾਰਾ ਹੋ ਸਕੇ, ਕਿਉਂਕਿ ਕਈ ਵਾਰ ਜਿੱਦਾਂ ਨਿਰਭੈ ਕੇਸ ਹੋਇਆ ਸੀ, ਕਾਫੀ ਲੰਬਾ ਸਮਾਂ ਜਿਹੜਾ ਅਦਾਲਤ ਦੇ ਚੱਕਰ ਕੱਟਣੇ ਪਏ ਸੀ। ਕੁਛ ਇੱਦਾਂ ਦਾ ਜਿਹੜੇ ਕਾਨੂੰਨ ਬਣਨੇ ਚਾਹੀਦੇ ਕਿ ਉਹਨਾਂ ਦਾ ਜਲਦ ਤੋਂ ਜਲਦ ਨਿਪਟਾਰਾ ਹੋਵੇ।
ਦੇਖੋ, ਨਹੀਂ, ਬਿਲਕੁਲ ਹੋਣਾ ਚਾਹੀਦਾ। ਮੈਂ ਜੇਲ੍ਹਾਂ 'ਚ ਜਾਂਦੀ ਹਾਂ ਦੌਰਾ ਕਰਨ ਲਈ, ਉੱਥੇ ਵੀ ਮੈਂ ਦੇਖਿਆ ਕਿ ਜਿਹੜੇ ਟਰਾਇਲ ਦੇ ਉੱਤੇ ਹੈਗੇ ਨੇ ਕੇਸ, ਕੋਈ 4 ਸਾਲ ਤੋਂ ਹੈ, ਕੋਈ 5 ਸਾਲ ਤੋਂ, ਕੋਈ 3 ਸਾਲ ਤੋਂ ਹੈ। ਇਹ ਜਿਹੜੇ ਟਰਾਇਲ ਪੀਰੀਅਡਸ ਨੇ ਨਾ, ਇਹ ਖਤਮ ਹੋਣੇ ਚਾਹੀਦੇ ਨੇ। ਇਹ ਫਾਸਟ ਟਰੈਕ ਦੇ ਉੱਤੇ ਜ਼ਰੂਰ ਕੇਸਸ ਨੂੰ ਨਿਪਟਾਰਾ ਕਰਨਾ ਚਾਹੀਦਾ। ਯੈਸ, ਸੈਂਸਿਟਿਵਿਟੀ ਦੇਖਣੀ ਚਾਹੀਦੀ ਹੈ ਕੇਸ ਦੀ, ਅਰਜੈਂਸੀ ਦੇਖਣੀ ਚਾਹੀਦੀ ਹੈ, ਉਹਨਾਂ ਨੂੰ ਤੁਸੀਂ ਪਹਿਲਾਂ ਛੇਤੀ ਕਰੋ। ਲੇਕਿਨ ਇੰਨਾ ਲੰਬਾ ਟਰਾਇਲ ਪਾ ਕੇ ਅਗਰ ਕਿਸੇ ਨੂੰ ਸਜ਼ਾ ਮਿਲੀ ਤਾਂ ਇਹ ਸਜ਼ਾ ਹੀ ਨਹੀਂ ਹੁੰਦੀ। ਬਿਲਕੁਲ।
ਮੈਮ, ਜਿੱਦਾਂ ਤੁਸੀਂ ਹੁਣ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਜਾ ਕੇ, ਪਿੰਡਾਂ ਦੇ ਵਿੱਚ ਜਾ ਕੇ ਜਿਹੜੀਆਂ ਓਪਨ ਅਦਾਲਤ ਲੱਗਦੀ ਹੈ, ਉਹਨਾਂ ਦੇ ਵਿੱਚ ਕਿੱਦਾਂ ਦੇ ਕੇਸ ਸਾਹਮਣੇ ਆਉਂਦੇ?
ਮੈਂ ਹੁਣ ਜਿੰਨਾ ਪਿੰਡਾਂ 'ਚ ਜਾਂਦੀ ਹਾਂ, ਮੈਨੂੰ ਬਹੁਤ ਦੁੱਖ ਲੱਗਦਾ ਜਦੋਂ ਮੈਂ ਇਹ ਦੇਖਦੀ ਹਾਂ ਜਾ ਕੇ, ਪਿੰਡਾਂ ਦੇ ਅੰਦਰ ਡੋਮੈਸਟਿਕ ਵਾਇਲੈਂਸ ਬਹੁਤ ਜ਼ਿਆਦਾ ਆ। ਜਿਵੇਂ ਇਹ ਸੋਚਿਆ ਵੀ ਇਹਦਾ ਰੀਜ਼ਨ ਕੀ ਆ, ਜੇ ਉੱਥੇ 100 ਮਹਿਲਾਵਾਂ ਆਈਆਂ ਨੇ ਤੇ ਉਹਨੇ 70 ਦੀ ਸ਼ਿਕਾਇਤ ਆਈ ਹੈ ਕਿ ਕੁੱਟਮਾਰ ਬਹੁਤ ਹੁੰਦੀ ਹੈ ਘਰੇ, ਠੀਕ ਹੈ। ਔਰ ਇਹ ਕੁੱਟਮਾਰ ਦਾ ਕਾਰਨ ਜਿਹੜਾ ਨਾ ਦੋ ਚਾਰ ਨੇ। ਇੱਕ ਤੇ ਡਰੱਗਸ ਨੇ, ਕਿ ਘਰ ਦਾ ਜਿਹੜਾ ਹਸਬੈਂਡ ਹੈ ਜਾਂ ਘਰ ਦਾ ਮੈਨ ਆਫ the house, ਉਹ ਨਸ਼ਿਆਂ 'ਚ ਪਿਆ ਰਹਿੰਦਾ, ਔਰ ਜਦੋਂ ਫਿਰ ਘਰ ਦੇ ਅੰਦਰ ਸਾਧਨ ਨਹੀਂ ਹੁੰਦੇ, ਖਾਣਾ ਪੀਣਾ ਬੱਚਿਆਂ ਨੂੰ ਚਾਹੀਦੀਆਂ ਨੇ ਚੀਜ਼ਾਂ, ਜਦੋਂ ਉਹਨਾਂ ਤੋਂ ਕਿਹਾ ਜਾਂਦਾ ਕਿ ਘਰ 'ਚ ਕੁਝ ਖਾਣ ਨੂੰ ਨਹੀਂ ਆ, ਬੱਚਿਆਂ ਦੇ ਲਈ ਪੈਸੇ ਨਹੀਂ ਹੈਗੇ ਫੀਸ ਦੇਣ ਦੇ ਲਈ, ਉਦੋਂ ਫਿਰ ਕੁੱਟਮਾਰ ਸ਼ੁਰੂ ਹੋ ਜਾਂਦੀ ਹੈ, ਠੀਕ ਹੈ। ਸੋ ਇਹ ਜਿਹੜੀ ਕੁੱਟਮਾਰ ਦੀ ਜਿਹੜੀ ਗੱਲ ਹੈਗੀ ਤਾਂ ਡਰੱਗਸ ਕਰਕੇ ਵੀ ਹੈ। ਦੂਜਾ ਹੈਗਾ ਕਿ ਜਿਹੜੀ ਆ ਇਹ ਕੰਮ ਹੀ ਨਹੀਂ ਕਰਦਾ ਕੋਈ, ਇਹ ਸਾਰਾ ਦਿਨ ਘਰੇ ਹੀ ਪਿਆ ਰਹਿੰਦਾ ਆ, ਉਸ ਚੀਜ਼ 'ਚ ਵੀ ਹੈ। ਤੀਜੀ ਚੌਥੀ ਹੈਗੀ ਕਿ ਮੈਂ ਦੇਖਿਆ ਬੜੇ ਲੋਕ ਨੇ ਜਿਹੜੇ ਕਿ ਆਪਣਾ ਘਰ ਛੱਡ ਕੇ, ਬੀਵੀ ਬੱਚੇ ਛੱਡ ਕੇ ਕਿਸੇ ਹੋਰ ਔਰਤ ਨਾਲ ਰਹੀ ਜਾਂਦੇ ਨੇ ਬਾਹਰ ਜਾ ਕੇ, ਉੱਥੇ ਡੋਮੈਸਟਿਕ ਵਾਇਲੈਂਸ ਬਹੁਤ ਜ਼ਿਆਦਾ ਹੈ। ਤੇ ਡੋਮੈਸਟਿਕ ਵਾਇਲੈਂਸ ਬਹੁਤ ਹੀ ਜ਼ਿਆਦਾ। ਦੂਜਾ ਜਿਹੜੇ ਮੈਂ ਕੇਸ ਦੇਖੇ ਨੇ ਉੱਥੇ ਕਿ ਜਿਹੜੇ ਮਾਂ-ਬਾਪ ਬਜ਼ੁਰਗ ਹੋ ਗਏ, ਬੱਚੇ ਰੱਖਣ ਨੂੰ ਤਿਆਰ ਨਹੀਂ ਹੈ, ਕਹਿੰਦੇ ਪੈਲੀਆਂ ਮੇਰੇ ਨਾਂ ਤੇ ਲਵਾ, ਘਰ ਮੇਰੇ ਨਾਂ ਤੇ ਲਵਾ, ਤਾਂ ਮੈਂ ਤੈਨੂੰ ਰੋਟੀ ਪਾਣੀ ਦਊਂਗਾ। ਇਹ ਜਿਹੜੀਆਂ ਚੀਜ਼ਾਂ ਨੇ, ਇਹ ਉਹੀ ਮਾਂ-ਬਾਪ ਨੇ ਜਿਨ੍ਹਾਂ ਨੇ ਉਂਗਲੀ ਫੜ ਕੇ ਤੁਹਾਨੂੰ ਸਿਖਾਇਆ, ਤੁਹਾਨੂੰ ਇਸ ਜ਼ਿੰਦਗੀ ਦੇ ਵਿੱਚ ਤਹਿਜ਼ੀਬ ਸਿਖਾਈ ਹੈ, ਸਿੱਖਿਆ ਦਿੱਤੀ ਹੈ, ਇਸ ਲਾਇਕ ਬਣਾਇਆ। ਅੱਜ ਤੁਸੀਂ ਉਸ ਮਾਂ-ਬਾਪ ਨੂੰ ਕਹਿ ਰਹੇ ਮੈਂ ਤੈਨੂੰ ਰੋਟੀ ਤਾਂ ਦਊਂ ਜੇ ਪੈਲੀਆਂ ਮੇਰੇ ਨਾਂ ਲਾਏਂਗੀ ਜਾਂ ਘਰ ਮੇਰੇ ਨਾਂ ਲਾਏਂਗੀ। ਤੇ ਇਹ ਬਹੁਤ ਇਹੋ ਜਿਹੇ ਮਿਲੇ ਨੇ। ਤੀਜਾ ਸੀਗਾ ਕਿ ਇੰਨੀ ਜ਼ਿਆਦਾ ਗਰੀਬੀ ਹੈ ਕਿ ਅਗਰ ਬਜ਼ੁਰਗ ਹੈ ਇੱਕ ਔਰ ਉਹਦੀ ਵਾਈਫ ਵੀ ਉਨੀ 80 ਸਾਲ ਦੇ ਨੇ, 85 ਸਾਲ ਦੇ ਨੇ, ਘਰ 'ਚ ਕੋਈ ਹੈ ਹੀ ਨਹੀਂ ਹੋਰ, ਨਾ ਬੱਚੇ ਨੇ ਨਾ ਕੋਈ ਹੋਰ, ਇਕੱਲੇ ਨੇ। ਤੇ ਉਹ ਕਹਿੰਦੇ ਜੀ ਅਸੀਂ ਕੀ ਕਰੀਏ, ਅਸੀਂ ਤਾਂ ਨਰੇਗਾ 'ਚ ਕੰਮ ਨਹੀਂ ਕਰ ਸਕਦੇ, ਸਰੀਰ ਸਾਥ ਨਹੀਂ ਦੇ ਰਿਹਾ। ਉਹਨਾਂ ਬਜ਼ੁਰਗਾਂ ਦੇ ਲਈ ਵੀ ਜਿਹੜੇ ਮੈਂ ਦੇਖੇ ਨੇ, ਉਹ ਵੀ ਮੈਨੂੰ ਕਾਫੀ ਨਜ਼ਰ ਆਏ। ਉੱਥੇ ਮੈਂ ਫਿਰ ਪੰਚਾਇਤ ਦੇ ਨਾਲ ਵੀ ਗੱਲ ਕੀਤੀ ਹੈ, ਹੋਰ ਮੈਂਬਰਾਂ ਨਾਲ ਵੀ ਗੱਲ ਕੀਤੀ ਹੈ ਕਿ ਇਹ ਵੀ ਸਾਡੇ ਪਰਿਵਾਰ ਦਾ ਹਿੱਸਾ ਨੇ। ਪਿੰਡ ਦੇ ਅੰਦਰ ਜਿਹੜੇ ਘਰ ਹੁੰਦੇ ਨੇ ਨਾ, ਇਹ ਇੱਕ ਵਾਰੀ ਇੱਕ ਗੂੜ੍ਹੀ ਰਿਸ਼ਤੇਦਾਰੀ ਵਾਂਗੂ ਸਮਝ ਲਓ ਉਹਨਾਂ ਨੂੰ। ਤੇ ਜੇ ਸਾਨੂੰ ਲੱਗਦਾ ਹੈ ਕਿ ਇੱਕ ਘਰ ਦੇ ਅੰਦਰ ਕੋਈ ਬਜ਼ੁਰਗ ਜਿਹੜਾ ਉਹ ਬਿਨਾਂ ਰੋਟੀ ਤੋਂ ਸੁੱਤਿਆ, ਤੇ ਸ਼ਰਮ ਵਾਲੀ ਗੱਲ ਸਾਡੇ ਲਈ ਹੈ। ਤੇ ਮੈਂ ਪੰਚਾਇਤ ਦੇ ਨਾਲ ਵੀ ਰਿਕੁਐਸਟ ਕੀਤੀ, ਉਹਨਾਂ ਨੂੰ ਵੀ ਬੇਨਤੀ ਕੀਤੀ ਹੈ ਕਿ ਇਹਨਾਂ ਦਾ ਧਿਆਨ ਰੱਖਿਆ ਜਾਵੇ ਔਰ ਉਹਨਾਂ ਦੇ ਰੋਟੀ ਪਾਣੀ ਦਾ ਬੰਦੋਬਸਤ ਜ਼ਰੂਰ ਕਰਨਾ ਚਾਹੀਦਾ। ਤਾਂ ਇਹੋ ਜਿਹੇ ਜਿਹੜੇ ਕੇਸਸ ਨੇ, ਇਹ ਕਾਫੀ ਨੇ ਮੇਰੇ ਕੋਲ। ਔਰ ਬਾਕੀ ਆਂਦਾ ਇੱਕ NRI ਕੁੜੀਆਂ ਕਹਿੰਦੇ ਕਿ ਵਿਆਹ ਹੋਇਆ, ਮੁੰਡੇ ਬਾਹਰ ਚਲੇ ਗਏ, ਹੁਣ ਸਾਨੂੰ ਬੁਲਾਇਆ ਨਹੀਂ ਕਦੇ, ਠੀਕ ਹੈ ਨਾ। ਇੱਕ ਇਹੋ ਜਿਹਾ ਵੀ ਬਾਹਰ ਦੇ ਜਾਣ ਦੇ ਲਾਲਚ ਦੇ ਵਿੱਚ ਤੁਸੀਂ ਬਿਨਾਂ ਜਾਣ ਪਹਿਚਾਣ ਪੜਤਾਲ ਕੀਤੇ ਤੁਸੀਂ ਰਿਸ਼ਤਾ ਕਰ ਲੈਂਦੇ ਹੋ, ਤੇ ਬਾਅਦ ਚੋਂ ਪਤਾ ਲੱਗਦਾ ਨਹੀਂ ਨਹੀਂ, ਮੁੰਡੇ ਦਾ ਤਾਂ ਉੱਥੇ ਵਿਆਹ ਹੋਇਆ ਹੋਇਆ ਆਲਰੇਡੀ, ਠੀਕ ਹੈ। ਉਹਦੇ ਨਾਲ ਨਾਲ ਇਹੋ ਜਿਹੇ ਵੀ ਦੋ ਚਾਰ ਕੇਸ ਆਏ ਕਿ ਜੀ ਕੁੜੀਆਂ ਨੂੰ ਤਾਂ ਅਸੀਂ ਪੈਲੀਆਂ ਦੇ ਕੇ ਪੜ੍ਹਾਇਆ, ਆਈਲੈਟਸ ਕਰਾਇਆ, ਉੱਥੇ ਜਾ ਕੇ ਇਹਨਾਂ ਨੇ ਸਾਡੇ ਨੰਬਰ ਬਲੌਕ ਕਰ ਦਿੱਤੇ। ਤਾਂ ਇਹ ਜਿਹੜਾ ਸਾਰਾ ਮਾਮਲਾ ਹੈ ਨਾ ਕਿ ਅਸੀਂ ਬਾਹਰ ਜਾਣ ਦੇ ਚੱਕਰਾਂ ਦੇ ਵਿੱਚ, ਚਾਹੇ ਕੁੜੀ ਹੈ ਚਾਹੇ ਮੁੰਡਾ, ਠੀਕ ਹੈ ਨਾ, ਮੈਂ ਕਦੇ ਇਹ ਨਹੀਂ ਕਹਿੰਦੀ ਵੀ ਕੁੜੀਆਂ ਨਹੀਂ ਕਰਦੀਆਂ।
ਉਹ ਬਾਹਰ ਜਾਣ ਦੇ ਚੱਕਰ 'ਚ, ਉੱਥੋਂ ਦੀ ਨੌਕਰੀ ਕਰਨ, ਉੱਥੋਂ ਦੀ ਚਕਾਚੌਂਧ ਦੇਖ ਕੇ ਤੁਸੀਂ ਆਪਣਾ ਘਰ ਵੀ ਖਰਾਬ ਕਰ ਰਹੇ ਹੋ ਸਾਰੇ।
ਜੀ ਮੈਮ, ਜਿੱਦਾਂ ਕਿ ਤੁਸੀਂ ਕਿਹਾ ਵੀ ਪਿੰਡਾਂ ਦੇ ਵਿੱਚ ਜਿਹੜੇ ਜ਼ਿਆਦਾਤਰ ਕੇਸ ਆਉਂਦੇ ਆ ਉਹ ਅਨਪੜ੍ਹਤਾ ਦੇ ਕਾਰਨ ਜਾਂ ਫਿਰ ਨਸ਼ੇ ਦੇ ਕਾਰਨ ਆਉਂਦੇ ਆ, ਹਨਾ? ਤਾਂ ਅਨਪੜ੍ਹਤਾ ਦੇ ਕਾਰਨ ਕੁਝ ਜਿਹੜੇ ਕੇਸ ਆਉਂਦੇ ਆ ਤੇ ਸ਼ਹਿਰਾਂ ਦੇ ਕੇਸਾਂ ਦੇ ਵਿੱਚ ਕਿੰਨਾ ਕੁ ਡਿਫਰੈਂਸ ਹੁੰਦਾ, ਸ਼ਹਿਰਾਂ ਦੇ ਕੇਸ ਕਿੱਦਾਂ ਦੇ ਆਉਂਦੇ ਆ?
ਜੇ ਮੈਂ ਦੇਖਿਆ ਜਾਵੇ ਆਪਣੇ ਕਮਿਸ਼ਨ ਦੇ ਵਿੱਚ, ਮੈਨੂੰ ਤਾਂ ਲੱਗਦਾ ਕਿ ਮੈਂ ਹਮੇਸ਼ਾ ਸੋਚਦੀ ਸੀਗੀ ਕਿ ਇਹ ਜਿਹੜੇ ਡੋਮੈਸਟਿਕ ਵਾਇਲੈਂਸ ਹੈ ਜਾਂ ਜਿਹੜੇ ਮੈਂ ਤੁਹਾਨੂੰ ਦੱਸੇ ਨੇ ਰੀਜ਼ਨਸ ਇਹਨਾਂ ਦੇ, ਇਹ ਸ਼ਾਇਦ ਜਿਹੜੇ ਉੱਚ ਤਬਕਾ ਹੈ ਨਾ ਉਹਨਾਂ 'ਚ ਨਹੀਂ ਹੋਣਾ, ਪਰ ਆਈ ਵਾਸ ਸਰਪ੍ਰਾਈਜ਼ਡ ਕਿ ਉਨਾ ਹੀ ਉੱਥੇ ਆ। ਚਾਹੇ ਜਿੰਨਾ ਮਰਜ਼ੀ ਧਨਾਢ ਲਾ ਲਓ, ਜੇ ਜਿੰਨੇ ਮਰਜ਼ੀ ਪੜ੍ਹੇ ਲਿਖੇ ਲਾ ਲਓ, ਉਹਨਾਂ 'ਚ ਵੀ ਇਹੀ ਕੇਸ ਡਿਵੋਰਸ ਬੜੇ ਚੱਲ ਰਹੇ ਨੇ, ਡੋਮੈਸਟਿਕ ਵਾਇਲੈਂਸ ਬੜੀ ਜ਼ਿਆਦਾ ਆ, ਜਾਂ ਫਿਰ ਆਪਣੇ ਘਰ ਛੱਡ ਕੇ ਬੀਵੀ ਬੱਚੇ ਕਿਸੇ ਹੋਰ ਨਾਲ ਰਹਿ ਰਹੇ ਨੇ। ਸ਼ਾਇਦ ਸ਼ਹਿਰਾਂ 'ਚ ਜ਼ਿਆਦਾ ਆ, ਪਰ ਪਿੰਡਾਂ 'ਚ ਵੀ ਘੱਟ ਨਹੀਂ, ਉੱਥੇ ਵੀ ਕਾਫੀ ਇੱਦਾਂ ਦੇ ਹੈਗੇ ਨੇ। ਤੇ ਇਹ ਜਿਹੜਾ ਨਾ ਇਹ ਕੀ ਦਰਸਾਉਂਦਾ ਕਿ ਸਮਾਜਿਕ ਤੌਰ ਦੇ ਉੱਤੇ ਸਾਡਾ ਜਿਹੜਾ ਮੈਂਟਲ ਸਤਰ ਹੈ ਨਾ ਉਹ ਇੰਨਾ ਗਿਰ ਗਿਆ ਹੈ। ਅਸੀਂ ਜ਼ਿਆਦਾਤਰ ਜਿਹੜੀ ਖੁਸ਼ੀਆਂ ਇਹ ਬਾਹਰ ਲੱਭਦੇ ਹਾਂ ਘਰ ਬਜਾਏ। ਹਰ ਇੱਕ ਨੂੰ ਮੈਂ ਇਹ ਹਮੇਸ਼ਾ ਹੀ ਇੱਕ ਐਡਵਾਈਸ ਦਿੰਦੀ ਹਾਂ, ਘਰ ਦੇ ਅੰਦਰ ਅਗਰ ਮਾਂ ਆਪਣੀ ਜਿਹੜੀ ਮੈਰਿਡ ਲਾਈਫ ਹੈ ਇਹਨੂੰ ਸਫਲ ਬਣਾਉਣਾ ਹੈ ਜਾਂ ਘਰ ਦੇ ਅੰਦਰ ਪਰਿਵਾਰ ਦੇ ਅੰਦਰ ਪਿਆਰ ਵਧਾਉਣਾ ਤੇ ਉਹਦੇ ਲਈ ਤੁਹਾਨੂੰ ਟਾਈਮ ਸਪੈਂਡ ਕਰਨਾ ਉਹਨਾਂ ਨਾਲ ਬਹੁਤ ਜ਼ਰੂਰੀ ਹੈ। ਇੱਕ ਟਾਈਮ ਦੀ ਰੋਟੀ ਇਕੱਠੇ ਬਹਿ ਕੇ ਖਾ ਲਓ, ਦਿਨੇ ਚਾਹੇ ਨਹੀਂ ਟਾਈਮ ਹੈਗਾ ਰਾਤ ਦੀ ਰੋਟੀ ਇਕੱਠੇ ਖਾ ਲਓ ਬੈਠ ਕੇ। ਉਹਦੇ ਨਾਲ ਕੀ ਹੁੰਦਾ, ਪੁਰਾਣੇ ਜ਼ਮਾਨੇ 'ਚ ਤੁਸੀਂ ਦੇਖਿਆ ਹੋਣਾ ਜਦੋਂ ਪਰਿਵਾਰ ਹੁੰਦੇ ਸੀ ਸਾਰੇ ਇਕੱਠੇ ਬਹਿ ਕੇ ਰੋਟੀ ਖਾਣਗੇ, ਇੱਕ ਦੂਜੇ ਦੀ ਪੂਰੀ ਗੱਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਜੋ ਹੋਈ ਹੈ ਉਹ ਡਿਸਕਸ ਕਰਦੇ ਨੇ, ਆਪਸ 'ਚ ਹਾਸਾ ਮਜ਼ਾਕ ਹੁੰਦਾ, ਪਿਆਰ ਬਣਿਆ ਰਹਿੰਦਾ। ਠੀਕ ਹੈ, ਜੇ ਤੁਹਾਡੇ ਕੋਲ ਇੰਨਾ ਟਾਈਮ ਨਹੀਂ ਹੈ, ਐਟਲੀਸਟ ਸੈਟਰਡੇ ਸੰਡੇ ਇਹ 2 ਦਿਨ ਤੇ ਹੈਗੇ ਨੇ ਤੁਹਾਡੇ ਕੋਲ, ਇੱਕ ਦਿਨ ਕੱਢ ਲਓ ਚਾਹੇ ਸੰਡੇ ਦਾ, ਇਹ ਤੇ ਇਕੱਠੇ ਬਹਿ ਕੇ ਪਰਿਵਾਰ ਆਪਣੇ ਨਾਲ ਗੱਲਬਾਤ ਕਰਦਾ, ਪਿਆਰ ਕਰਦਾ। ਬੱਚਿਆਂ ਨੂੰ ਤੁਸੀਂ ਲੈ ਕੇ ਜਾਂਦੇ ਹੋ, ਕੋਈ ਬੱਚਿਆਂ ਨੂੰ ਬਾਹਰ ਸ਼ਾਪਿੰਗ ਲਈ ਲੈ ਜਾਂਦੇ ਹੋ, ਕੁਛ ਵੀ ਕਰਦੇ ਹੋ, ਇੱਕ ਇਕੱਠੀ ਐਕਟੀਵਿਟੀ ਹੋਣੀ ਬਹੁਤ ਜ਼ਰੂਰੀ ਹੈ, ਤਾਂ ਹੀ ਜਿਹੜਾ ਹੈ ਇਹ ਫੈਮਿਲੀ ਸਰਵਾਈਵ ਕਰਦੀਆਂ ਨੇ, ਨਹੀਂ ਤਾਂ ਹਰ ਕੋਈ ਅੱਜ ਕੱਲ੍ਹ ਬਾਹਰ ਨੂੰ ਭੱਜਦਾ ਆ।
ਜੀ ਮੈਮ, ਪੰਜਾਬ ਦੇ ਲੋਕਾਂ ਨੂੰ, ਚਾਹੇ ਉਹ ਨੌਜਵਾਨ ਨੇ ਚਾਹੇ ਫਿਰ ਬਜ਼ੁਰਗ ਜੋੜੇ ਨੇ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਦੇਖੋ, ਜਿਹੜੇ ਨੌਜਵਾਨ ਨੇ ਇਹਨਾਂ ਨੂੰ ਤਾਂ ਮੈਂ ਇੱਕੋ ਹੀ ਚੀਜ਼ ਅਪੀਲ ਕਰਦੀ ਹਾਂ ਕਿ ਰਿਸਪੈਕਟ your parents, ਠੀਕ ਹੈ, ਔਰ ਆਪਣੇ ਆਸ-ਪਾਸ ਇਕੱਲੇ ਆਪਣੇ ਦਾਇਰੇ 'ਚ ਸੀਮਤ ਹੋ ਕੇ ਨਾ ਰਹਿ ਜਾਓ ਕਿ ਸਾਡਾ ਘਰ ਖੁਸ਼ ਹੈ, ਅਸੀਂ ਖੁਸ਼ ਹਾਂ, ਸਾਨੂੰ ਬਾਕੀਆਂ ਦੇ ਸਮਾਜ ਦੇ ਨਾਲ ਕੋਈ ਮਤਲਬ ਨਹੀਂ ਹੈ। ਇਹ ਨਹੀਂ ਕਦੇ ਵੀ ਕਰਨਾ। ਜਦੋਂ ਛੋਟੇ ਹੁੰਦੇ ਸੀ ਨਾ ਆਪਾਂ, ਇੱਕ ਸਬਜੈਕਟ ਹੁੰਦਾ ਸੀਗਾ ਮੋਰਲ ਸਾਇੰਸ, ਉਹਦੇ 'ਚ ਪਹਿਲਾ ਲੈਸਨ ਮੈਨੂੰ ਯਾਦ ਹੈ ਲਵ ਦਾਈ ਨੇਬਰ, ਕਿ ਜਿਹੜਾ ਨਾਲ ਵਾਲਾ ਪਰਿਵਾਰ ਗੁਆਂਢੀ ਹੈ ਨਾ ਉਹ ਵੀ ਇੱਕ ਪਰਿਵਾਰ ਦੀ ਤਰ੍ਹਾਂ ਹੀ ਹੁੰਦਾ ਹੈ। ਠੀਕ ਹੈ, ਮੈਨੂੰ ਲੱਗਦਾ ਸਾਨੂੰ ਸਭ ਨੂੰ ਉਹ ਓਲਡ ਟਾਈਮ 'ਚ ਜਾਣ ਦੀ ਲੋੜ ਹੈ, ਉਹ ਚੀਜ਼ਾਂ ਜਿਹੜੀਆਂ ਭੁੱਲ ਗਏ ਰਹਿ ਗਏ ਉਹਨਾਂ ਨੂੰ ਸਿੱਖਣ ਦੀ ਲੋੜ ਹੈ, ਦੁਬਾਰਾ ਦੁਹਰਾਉਣ ਦੀ ਲੋੜ ਹੈ। ਔਰ ਨੌਜਵਾਨਾਂ ਨੂੰ ਤੇ ਇਹੀ ਹੈ ਕਿ ਵੀ ਆਪਣੇ ਮਾਂ-ਬਾਪ ਦੀ ਕਦਰ ਕਰੋ, ਜਿਨ੍ਹਾਂ ਨੇ ਉਂਗਲੀ ਫੜਨਾ ਸਿਖਾਇਆ ਨਾ, ਹੁਣ ਉਹਨਾਂ ਨੂੰ ਉਂਗਲੀ ਉਹਨਾਂ ਦੀ ਫੜਨੀ ਸਿੱਖੋ ਤੁਸੀਂ। ਔਰ ਬਾਕੀ ਕੁੜੀਆਂ ਦੇ ਲਈ ਸਪੈਸ਼ਲੀ ਮੈਂ ਇਹ ਕਹੂੰਗੀ ਕਿ ਤੁਹਾਨੂੰ ਆਜ਼ਾਦੀ ਮਿਲੀ ਹੈ, ਤੁਹਾਨੂੰ ਬੜੇ ਅਧਿਕਾਰ ਮਿਲੇ ਨੇ, ਜਿੱਥੇ ਤੱਕ ਹੋ ਸਕੇ ਤੁਸੀਂ ਆਪਣੀ ਉਡਾਨ ਭਰ ਸਕਦੇ ਹੋ, ਖੁਸ਼ੀਆਂ ਰਹਿ ਸਕਦੇ ਹੋ, ਲੇਕਿਨ ਇਹ ਆਜ਼ਾਦੀ ਦੇ ਨਾਲ ਨਾਲ ਕੁਝ ਰਿਸਪੌਂਸਿਬਿਲਿਟੀਜ਼ ਵੀ ਨੇ। ਉਹ ਰਿਸਪੌਂਸਿਬਿਲਿਟੀਜ਼ ਨੂੰ ਨਾ ਭੁੱਲੋ, ਚਾਹੇ ਉਹ ਸਮਾਜ ਦੇ ਪ੍ਰਤੀ ਨੇ, ਚਾਹੇ ਪਰਿਵਾਰ ਦੇ ਪ੍ਰਤੀ ਨੇ। ਔਰ ਜੋ ਕਿਸੇ ਵੀ ਤੁਸੀਂ ਤਰੀਕੇ ਦੇ ਨਾਲ ਆਪਣਾ ਕਲਚਰ ਭੁੱਲ ਜਾਂਦੇ ਹੋ, ਆਪਣੀ ਸੰਸਕ੍ਰਿਤੀ ਭੁੱਲ ਕੇ ਜਦੋਂ ਦੂਜੀ ਸੰਸਕ੍ਰਿਤੀ ਨੂੰ ਅਪਣਾਉਂਦੇ ਹੋ, ਉੱਥੇ ਫਿਰ ਗਲਤੀਆਂ ਹੁੰਦੀਆਂ ਨੇ। ਔਰ ਵਿਆਹ ਤੋਂ ਬਾਅਦ ਵੀ ਇਸ ਨੂੰ ਐਡਜਸਟਮੈਂਟ ਹੋਣ ਦੀ ਬਹੁਤ ਲੋੜ ਹੈ, ਨਾ ਕਿ ਦੂਜੇ ਦਿਨ ਹੀ ਤੁਸੀਂ ਕਹਿ ਦਿਓ, ਮਾਂ-ਬਾਪ ਨੂੰ ਸ਼ਿਕਾਇਤ ਲੱਗ ਜਾਂਦੀ ਹੈ ਕਿ ਸਾਡਾ ਤਾਂ ਮੈਨੂੰ ਮਨਾ ਕੀਤਾ ਇਸ ਚੀਜ਼ ਤੋਂ ਜਾਂ ਕਿਸੇ ਵੀ ਚੀਜ਼ ਤੋਂ। ਐਡਜਸਟਮੈਂਟ ਕਰਨੀ ਬਹੁਤ ਜ਼ਰੂਰੀ ਚੀਜ਼ ਹੁੰਦੀ ਹੈ। ਆਪਣੀ ਸੰਸਕ੍ਰਿਤੀ ਨਾ ਭੁੱਲੋ, ਕਦੇ ਵੀ ਕੋਈ ਕਦਮ ਜਿਹੜਾ ਤੁਹਾਡਾ ਗਲਤ ਨਹੀਂ ਜਾਏਗਾ। ਔਰ ਬਜ਼ੁਰਗ ਮਾਂ-ਬਾਪ ਨੂੰ ਵੀ ਮੈਂ ਇਹੀ ਕਹਿੰਦੀ ਹਾਂ ਕਿ ਤੁਸੀਂ ਵੀ ਆਪਣਾ ਜਿਹੜਾ ਆ, ਜਿਹੜੇ ਬੱਚੇ ਵੱਡੇ ਹੋ ਜਾਂਦੇ ਨੇ, ਵਿਆਹ ਹੋ ਗਏ, ਉਹਨਾਂ ਨੂੰ ਉਹਨਾਂ ਦੀ ਜ਼ਿੰਦਗੀ ਜਿਊਣ ਦਿਓ। ਤੁਸੀਂ ਰਿਸਪੈਕਟ, ਸਤਿਕਾਰ, ਪਿਆਰ ਦੇ ਨਾਲ ਬੈਠ ਕੇ ਆਪਣਾ ਸਤਿਕਾਰ ਕਰਾਓ, ਨਾ ਕਿ ਬੱਚਿਆਂ ਦੇ 'ਚ ਇਹ ਕਹਿਣਾ ਕਿ ਜੋ ਮੈਂ ਕਹੂੰਗਾ ਉਹੀ ਹੋਏਗਾ, ਰਾਈਟ? ਮਾਂ-ਬਾਪ ਦੀ ਆਪਣੀ ਜਗ੍ਹਾ, ਪਰਿਵਾਰ ਜਦੋਂ ਦੂਜਾ ਵੱਧ ਗਿਆ, ਉਹਨਾਂ ਦੀ ਆਪਣੀ ਜਗ੍ਹਾ ਹੁੰਦੀ ਹੈ। ਦੋਵਾਂ ਨੂੰ ਧਿਰਾਂ ਨੂੰ ਜਿਹੜੀ ਆ ਪਿਆਰ ਦੀ ਜ਼ਰੂਰਤ ਹੈ, ਸਤਿਕਾਰ ਦੇ ਨਾਲ ਇੱਕ ਦੂਜੇ ਦੇ ਨਾਲ ਰਹੋ। ਔਰ ਲੜਕੀਆਂ ਜਿਹੜੀਆਂ ਨੇ, ਜ਼ਰੂਰ ਆਪਣੀਆਂ ਜਿਹੜੀਆਂ ਨੇ ਫੰਘ ਫੈਲਾਓ ਜਿੱਥੇ ਤੱਕ ਤੁਸੀਂ ਜਾ ਸਕਦੇ ਹੋ। ਜਦੋਂ ਅਸੀਂ ਸਪੈਸ਼ਲੀ ਪੰਜਾਬ ਦੀ ਗੱਲ ਕਰਦੇ ਹਾਂ, ਸਭ ਤੋਂ ਜ਼ਿਆਦਾ ਜਿਹੜੀ ਹੈ ਪੜ੍ਹਾਈ ਜਾਂ ਨੌਕਰੀਆਂ, ਕਿਸੇ ਵੀ ਕਿਸਮ ਦੀਆਂ ਖੇਡਾਂ, ਇਹਨਾਂ ਦੇ ਅੰਦਰ ਕੁੜੀਆਂ ਦੀ ਸਭ ਤੋਂ ਉੱਚਾ ਸਥਾਨ ਪਾਉਂਦੀਆਂ ਨੇ। ਆਪਣੀਆਂ ਡੀਸੀ ਸਾਰੀਆਂ ਕੁੜੀਆਂ ਨੇ ਤਕਰੀਬਨ। ਪੁਲਿਸ ਦੀ ਗੱਲ ਕਰੀਏ ਤਾਂ ਜਿੰਨੇ ਵੱਡੇ ਅਹੁਦੇ ਨੇ, ਸਾਰੀਆਂ ਕੁੜੀਆਂ ਕੋਲ ਨੇ, ਠੀਕ ਹੈ। ਸਿਵਲ ਐਡਮਿਨਿਸਟ੍ਰੇਸ਼ਨ ਲੈ ਲਓ, ਪੜ੍ਹਾਈਆਂ ਦੀ ਲੈ ਲਓ, ਕੁੜੀਆਂ ਦਾ ਹੈ। ਪਰ ਕੁੜੀਆਂ ਜਿਹੜੇ ਨਾਲ ਨਾਲ ਇਹੀ ਕਹਿੰਦੀ ਹਾਂ ਕਿ ਸੰਸਕ੍ਰਿਤੀ ਨੂੰ ਨਾ ਭੁੱਲਿਓ, ਮਾਂ ਬਾਪ ਦਾ ਪਿਆਰ ਨਾ ਭੁੱਲਿਓ। ਤੁਹਾਡੀ ਜਗ੍ਹਾ ਘਰ ਸੇਫ ਹੁੰਦੀ ਹੈ ਹਮੇਸ਼ਾ, ਠੀਕ ਹੈ। ਲੇਕਿਨ ਕੁਝ ਜਿਹੜੇ ਆਪਾਂ ਦੇਖੇ ਨੇ ਕੇਸ ਇਹੋ ਜਿਹੇ ਵੀ ਜਿੱਥੇ ਨਹੀਂ ਸੇਫ ਰਹੇ, ਲੇਕਿਨ ਕਦੇ ਵੀ ਮਾਂ ਬਾਪ ਦੀ ਐਡਵਾਈਸ ਗਲਤ ਨਹੀਂ ਹੋ ਸਕਦੀ। ਇਸ ਕਰਕੇ ਖੁਸ਼ੀ ਰਹੋ, ਖੁਸ਼ੀਆਂ ਮਾਣੋ, ਪੰਜਾਬ ਨੂੰ ਕਰ।
ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।
Thank you very much, thank you ਜੀ।
ਸੋ ਇਹ ਸਨ ਮਹਿਲਾ ਰਾਜ ਕਮਿਸ਼ਨ ਦੇ ਚੇਅਰਪਰਸਨ ਮੈਡਮ ਰਾਜ ਲਾਲੀ ਗਿੱਲ ਜੀ, ਜਿਨ੍ਹਾਂ ਦੇ ਨਾਲ ਅੱਜ ਗੱਲਬਾਤ ਕੀਤੀ ਹੈ। ਪੰਜਾਬ ਦੇ ਕਈ ਅਹਿਮ ਕੇਸ ਸੀਗੇ ਜਿਨ੍ਹਾਂ ਦੇ ਬਾਰੇ ਮੈਡਮ ਦੇ ਜਾਣਕਾਰੀ ਲਈ ਹੈ, ਉਹਨਾਂ ਦੇ ਵਿੱਚ ਕੀ ਕੀ ਮੈਡਮ ਦੇ ਵੱਲੋਂ ਹੰਭਲੇ ਮਾਰੇ ਗਏ ਨੇ, ਉਹਨਾਂ ਦੇ ਬਾਰੇ ਜਾਣਕਾਰੀ ਲਈ ਹੈ। ਸੋ ਇੱਦਾਂ ਦੀਆਂ ਸ਼ਖਸੀਅਤਾਂ ਹੋਰ ਲੈ ਕੇ ਹਾਜ਼ਰ ਹੋਵਾਂਗੇ। ਦਿਓ ਇਜਾਜ਼ਤ, ਧੰਨਵਾਦ।